ਮੇਰੀ ਟੀਮ ਸਾਰੀ ਲੱਗੀ ਹੋਈ ਹੈ, ਜਿੱਥੇ ਕਿਤੇ ਕੋਈ ਦਿੱਕਤ ਆਉਂਦੀ ਹੈ, ਉਹ ਖਾਲਾਂ ਬਹਾਲ ਕਰਾਉਣ ਵਾਸਤੇ ਵੀ ਨਾਲ ਜਾਂਦੀ ਹੈ। ਅਗਰ ਕੋਈ ਨਿਸ਼ਾਨਦੇਹੀ ਕਰਨੀ ਪੈਂਦੀ, ਉਹ ਵੀ ਕਰਵਾਉਂਦੀ ਹੈ। ਇਸ ਸਾਲ ਮੈਂ ਆਪਣੇ ਤਹਿਤ ਜਿਹੜੇ ਮੇਰੇ ਕੋਲ ਸਤਾਰਾਂ ਰਜਬਾਹੇ ਆਉਂਦੇ ਨੇ, ਉਹਨਾਂ ਵਿੱਚੋਂ ਨੌਂ ਰਜਬਾਹਿਆਂ ਦੀਆਂ ਟੇਲਾਂ ਦੇ ਉੱਪਰ ਪਾਣੀ ਪਹੁੰਚਦਾ ਕੀਤਾ ਤਕਰੀਬਨ ਪੱਚੀ ਤੋਂ ਪੰਤਾਲੀ ਸਾਲਾਂ ਬਾਅਦ। ਬਾਕੀ ਦੇ ਸਾਰੇ ਰਜਬਾਹਿਆਂ ਦੇ ਮੇਰੇ ਪਹਿਲਾਂ ਹੀ ਪਾਣੀ ਜਾਂਦਾ ਸੀਗਾ।
ਚਾਲੀ ਸਾਲ ਪਿਛਾ ਹਮਾਰਾ ਨਹਿਰ ਮਾ ਪਾਣੀ ਆਇਆ ਜੀ, ਹਮਾਰੀ ਫਸਲਾਂ ਲੱਗੀ ਆ ਅੰਨੇ ਅੱਗੇ ਹਮਾਰੀ ਸੁੱਕੇ ਮਾ ਗਈ ਫਸਲਾਂ तो डोबे में भी गई, तो नहर में कभी पानी बोर खत्म हो गया, खुइयां गिर गई, कभी मोटर सड़ गई, तो बुरा हाल था। ये बहुत अच्छा ਵਧੀਆ हाल आ, तो नहर का पानी चालीस साल पीछे बीस साल पीछे मिल रहा जी।
ਤਕਰੀਬਨ ਅੱਜ ਤੱਕ ਐਸਾ ਕਦੀ ਵੀ ਨਹੀਂ ਹੋਇਆ ਜਿਹਦੇ ਵਿੱਚ ਸਾਡੀ ਬਿਜਲੀ ਦੀ ਬਹੁਤ ਬੱਚਤ ਘੱਟ ਹੋਈ ਆ, ਮੋਟਰਾਂ ਬਹੁਤ ਘੱਟ ਚੱਲੀਆਂ ਨੇ, ਰਜਵਾਹੇ ਨੇ ਬਹੁਤ ਸਾਡਾ ਸਾਥ ਦਿੱਤਾ ਹੋਇਆ। ਅਸੀਂ ਨਹਿਰ ਵਿਭਾਗ ਅਧਿਕਾਰੀਆਂ ਦਾ ਤੇ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਇਹ ਦੇਖਭਾਲ ਕੀਤੀ ਹੈ, ਇੱਥੋਂ ਤੱਕ ਸਾਡੇ ਕਿਸਾਨ ਭਰਾਵਾਂ ਤੱਕ ਪਾਣੀ ਪਹੁੰਚਾਇਆ।
ਕੱਸੀਆਂ ਦਾ ਪਾਣੀ, ਸੂਇਆਂ ਦਾ ਪਾਣੀ, ਰਜਬਾਹਿਆਂ ਦਾ ਪਾਣੀ ਲੱਗ ਗਿਆ ਪਹੁੰਚਣ ਪਿੰਡਾਂ 'ਚ, ਆਉਣ ਲੱਗ ਗਿਆ ਪਾਣੀ। ਸਿਰਫ ਇੱਕੀ ਪਰਸੈਂਟ ਪਾਣੀ ਨਹਿਰਾਂ ਦਾ ਖੇਤਾਂ ਨੂੰ ਜਾਂਦਾ ਸੀ, ਅੱਜ ਉਨਾਹਠ ਪਰਸੈਂਟ ਪਾਣੀ ਖੇਤਾਂ ਦਾ ਜਿਹੜਾ ਸਿੰਚਾਈ ਦਾ ਸਾਧਨ ਬਣ ਰਿਹਾ ਨਹਿਰਾਂ ਦਾ ਪਾਣੀ।